ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਖੌਫਨਾਕ ਮੰਜ਼ਰ ਨੇ ਸਨੈਚਿੰਗ ਦਾ, ਜਿੱਥੇ ਇੱਕ ਬਜ਼ੁਰਗ ਜੋੜੇ ਦੇ ਨਾਲ ਸਨੈਚਿੰਗ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਸੀ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਕਿਵੇਂ ਅ, ਸਨੈਚਰਾਂ ਦੇ ਵੱਲੋਂ ਬਜ਼ੁਰਗ ਜੋੜੇ ਦੇ ਨਾਲ ਸਨੈਚਿੰਗ ਕੀਤੀ ਜਾਂਦੀ ਹੈ, ਜਿਸ ਦੌਰਾਨ ਅ, Activa ਤੇ ਜਾਂਦੇ ਬਜ਼ੁਰਗ ਜੋੜਾ ਡਿੱਗ ਜਾਂਦਾ ਹੈ ਔਰ ਇਸ ਤੋਂ ਬਾਅਦ ਅ, ਇਸ ਹਾਦਸੇ ਦੇ ਵਿੱਚ ਬਜ਼ੁਰਗ ਦੀ ਮੌਤ ਹੋ ਜਾਂਦੀ ਹੈ। ਪੁਲਿਸ ਨੇ ਹੁਣ ਇਸ ਮਾਮਲੇ ਦੇ ਵਿੱਚ ਦੋ ਸਨੈਚਰਾਂ ਨੂੰ ਗ੍ਰਿਫਤਾਰ ਕੀਤਾ ਹੈ। ਕੁੱਲ ਛੇ ਸਨੈਚਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦੇ ਵੱਲੋਂ ਸ਼ਹਿਰ ਦੇ ਵਿੱਚ ਆਤੰਕ ਮਤਾ- ਅ, ਮਚਾਇਆ ਜਾ ਰਿਹਾ ਸੀ, ਜਿਨ੍ਹਾਂ ਦੇ ਵੱਲੋਂ ਸਨੈਚਿੰਗ ਦੀਆਂ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਤਾਂ ਫਿਰੋਜ਼ਪੁਰ ਪੁਲਿਸ ਨੇ ਛੇ ਸਨੈਚਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਦੋ ਸਨੈਚਰ ਉਹ ਨੇ ਜਿਨ੍ਹਾਂ ਦੇ ਵੱਲੋਂ ਇਸ ਬਜ਼ੁਰਗ ਜੋੜੇ ਦੇ ਨਾਲ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਇਸ ਹਾਦਸੇ ਦੇ ਵਿੱਚ ਬਜ਼ੁਰਗ ਜੋੜੇ ਦੀ ਮੌਤ ਹੋ ਗਈ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਅ, ਜੋ ਸਨੈਚਰ ਨੇ, ਜਿਨ੍ਹਾਂ ਦੇ ਵੱਲੋਂ ਰਾਹ ਜਾਂਦੇ ਬਜ਼ੁਰਗ ਜੋੜੇ ਦੇ ਨਾਲ ਇਸ ਤਰ੍ਹਾਂ ਦੀ ਹਰਕਤ ਕੀਤੀ ਗਈ ਸੀ, ਤੇ ਹੁਣ ਕਿਸ ਤਰੀਕੇ ਦੇ ਨਾਲ ਲੰਗੜਾ ਲੰਗੜਾ ਕੇ ਚੱਲਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪੁਲਿਸ ਦੇ ਵੱਲੋਂ ਚੰਗੀ ਭੁਗਤ ਸਵਾਰੀ ਗਈ ਹੈ ਇਹਨਾਂ ਸਨੈਚਰਾਂ ਦੀ, ਕਿਉਂਕਿ ਇਹਨਾਂ ਦੇ ਵੱਲੋਂ ਆਏ ਦਿਨ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ ਔਰ ਇਹਨਾਂ ਦੀ ਇਸ ਅ, ਜੋ ਕਰਤੂਤ ਹੈ, ਇਸ ਦੇ ਕਰਕੇ ਇੱਕ ਬਜ਼ੁਰਗ ਜੋੜੇ ਦੇ ਵਿੱਚੋਂ ਇੱਕ ਬਜ਼ੁਰਗ ਦੀ ਮੌਤ ਤੱਕ ਹੋ ਗਈ ਸੀ। ਤਾਂ ਇਹ ਸਨੈਚਰ ਉਹ ਸਨੈਚਰ ਨੇ ਜਿਨ੍ਹਾਂ ਦੇ ਵੱਲੋਂ ਬਿਲਕੁਲ ਵੀ ਖਿਆਲ ਨਹੀਂ ਰੱਖਿਆ ਜਾਂਦਾ ਕਿ ਸਾਹਮਣੇ ਅ, ਕਿਸ ਨੂੰ ਸ਼ਿਕਾਰ ਬਣਾਉਣ ਜਾ ਰਹੇ ਨੇ, ਕਿਉਂਕਿ ਇੱਕ ਤਰੀਕੇ ਦੇ ਨਾਲ ਜੇਕਰ ਕੋਈ ਗਰੀਬ ਵਿਅਕਤੀ ਹੁੰਦਾ ਤਾਂ ਉਸਦੀ ਉਮਰ ਭਰ ਦੀ ਕਮਾਈ ਹੁੰਦੀ ਹੈ ਕਈ ਵਾਰ ਉਸਦੇ ਹੱਥਾਂ ਦੇ ਵਿੱਚ, ਤੇ ਮਿੰਟਾਂ ਦੇ ਵਿੱਚ, ਪਲਾਂ ਦੇ ਵਿੱਚ ਇਹ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਇਸ ਤਰੀਕੇ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦੇ ਨੇ। ਤਾਂ ਫਿਲਹਾਲ ਇਹ ਤਸਵੀਰਾਂ ਸਨੈਚਿੰਗ ਦੀਆਂ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰੀਕੇ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਫਿਰੋਜ਼ਪੁਰ ਦੇ ਵਿੱਚ ਅ, ਥਾਣਾ ਕੁਲਾੜੀ ਦੇ ਵਿੱਚ ਇਹ ਅ, ਕੁਲਗੜੀ ਦੇ ਵਿੱਚ ਦੋ ਸਨੈਚਰਾਂ ਨੂੰ ਫੜਿਆ ਗਿਆ, ਜਿਨ੍ਹਾਂ ਨੇ ਨਵੰਬਰ ਮਹੀਨੇ ਦੇ ਵਿੱਚ ਬਜ਼ੁਰਗ ਜੋੜੇ ਦੇ ਨਾਲ ਰਸਤੇ ਦੇ ਵਿੱਚ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਇਸ ਹਾਦਸੇ ਦੇ ਵਿੱਚ ਬਜ਼ੁਰਗ ਜੋੜਾ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ ਸੀ। Activa ਦੇ ਉੱਤੇ ਜਾਂਦੇ ਬਜ਼ੁਰਗ ਜੋੜੇ ਦੇ ਨਾਲ ਸਨੈਚਿੰਗ ਕੀਤੀ ਗਈ ਸੀ, ਜਿਸ ਦੌਰਾਨ ਇਹ ਅ, ਬਜ਼ੁਰਗ ਜੋੜੇ ਦਾ ਬੈਲੈਂਸ ਵਿਗੜ ਜਾਂਦਾ ਹੈ ਔਰ ਉੱਥੇ ਇਹ ਡਿੱਗ ਜਾਂਦੇ ਨੇ, ਜਿਸ ਦੌਰਾਨ ਬਜ਼ੁਰਗ ਦੀ ਮੌਤ ਹੋ ਜਾਂਦੀ ਹੈ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਸਨੈਚਰਾਂ ਨੂੰ ਕਾਬੂ ਕੀਤਾ ਗਿਆ ਹੈ, ਛੇ ਸਨੈਚਰਾਂ ਨੂੰ ਕਾਬੂ ਕੀਤਾ ਗਿਆ ਔਰ ਇਸ ਮਾਮਲੇ ਦੇ ਵਿੱਚ ਸ਼ਾਮਲ ਦੋ ਸਨੈਚਰ ਵੀ ਕਾਬੂ ਕਰ ਲਏ ਗਏ ਪੁਲਿਸ ਦੇ ਵੱਲੋਂ ਔਰ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਇਹਨਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਦੇ ਵਿੱਚ ਲਗਾਤਾਰ ਸਨੈਚਿੰਗ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਸੀ, ਜਿਸ ਕਰਕੇ ਪੁਲਿਸ ਦੇ ਵੱਲੋਂ ਅ, ਵੱਖ-ਵੱਖ ਟੀਮਾਂ ਬਣਾ ਕੇ ਇਹਨਾਂ ਸਨੈਚਰਾਂ ਨੂੰ ਕਾਬੂ ਕਰਨ ਦੀ ਤਰਕੀਬ ਲਗਾਈ ਗਈ ਸੀ ਔਰ ਇਸੇ ਦੌਰਾਨ ਇਹ ਸਨੈਚਰ ਕਾਬੂ ਆਏ ਨੇ। ਪਰ ਹੁਣ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਰਾਹ ਜਾਂਦੇ ਲੋਕਾਂ ਨੂੰ ਘੇਰ ਲੈਂਦੇ ਸੀ, ਰਾਹ ਜਾਂਦੇ ਲੋਕਾਂ ਨੂੰ ਰਸਤਾ ਨਹੀਂ ਲੰਘਣ ਦਿੰਦੇ ਸੀ, ਤਾਂ ਅੱਜ ਆਪ ਕਿਸ ਤਰੀਕੇ ਦੇ ਨਾਲ ਲੰਗੜਾ ਲੰਗੜਾ ਕੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਐਸਐਸਪੀ ਸੌਮਿਆ ਮਿਸ਼ਰਾ ਦਾ ਕੀ ਕਹਿਣਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਆ, ਨਾਲ ਹੀ ਅ, ਤੁਹਾਨੂੰ ਸੀਸੀਟੀਵੀ ਵੀ ਦਿਖਾ ਦਿੰਦੇ ਆ, ਜਿਸ ਦੇ ਵਿੱਚ ਬਜ਼ੁਰਗ ਜੋੜੇ ਦੇ ਨਾਲ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ।
ਫਿਰੋਜ਼ਪੁਰ ਪੁਲਿਸ ਵੱਲੋਂ ਸਨੈਚਰਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਗਈ ਹੈ ਔਰ ਟੋਟਲ ਛੇ ਆਰੋਪੀ ਗ੍ਰਿਫਤਾਰ ਕੀਤੇ ਗਏ ਹੈ।
ये तीनों जे पूरे छह आरोपी हैं, ये फिरोजपुर के तीन सब डिविजन्स में ऑपरेट ਕਰਦੇ ਸੀਗੇ ਔਰ ਲਗਭਗ ਟੋਟਲ ਚੌਵੀ ਜਿਹੜੀ ਵਾਰਦਾतें हैं, ਉਹਨੂੰ ਟਰੇਸ ਕਰਨ 'ਚ ਪੁਲਿਸ ਕਾਮਯਾਬ ਰਹੀ ਹੈ। ਇਹ ਸਬ ਡਿਵੀਜ਼ਨ ਜ਼ੀਰਾ ਕੇ ਮੱਲਾਵਾਲਾ ਥਾਣਾ ਏਰੀਆ ਤੇ ਸਦਰ ਜ਼ੀਰਾ ਥਾਣਾ ਦੇ ਵਿੱਚ ਆਪਰੇਟ ਕਰਦੇ ਸੀ। ਨਾਲ ਨਾਲ ਰੂਰਲ ਸਬ ਡਿਵੀਜ਼ਨ ਦੇ ਕੁਲਗੜੀ, ਗਲਖੁਰ ਤੇ ਤਲਵੰਡੀ ਬਾਈ ਏਰੀਆ 'ਚ ਔਰ ਸਿਟੀ ਏਰੀਆ ਦੇ ਵਿੱਚ ਵੀ ਐਕਟਿਵ ਸੀਗੇ। ਜਿਹੜੇ ਪਹਿਲੇ ਦੋ ਦੋਸ਼ੀ ਹੈ, ਉਹ ਥਾਣਾ ਮੱਲਾਵਾਲਾ ਦੇ ਵਿੱਚ ਫੜੇ ਗਏ ਨੇ। इन दोनों पे दो दो ਮੁਕੱਦਮੇ ਪੁਰਾਣੇ ਦਰਜ हैं। ਇੱਕ ਦਾ ਨਾਮ ਅਭੇ ਹੈ ਤੇ ਦੂਜੇ ਦਾ ਨਾਮ ਸਿਕੰਦਰ। ਇਹਨਾਂ ਦੇ ਉੱਪਰ ਜਿਹੜੇ ਮੁਕੱਦਮੇ ਦਰਜ ਹੈ, ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਹੀ ਮੁਕੱਦਮੇ ਦਰਜ ਹੈ। ਥਾਣਾ ਕੁਲਗੜੀ ਵੱਲੋਂ ਵੀ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਅਨਿਲ ਅਤੇ ਸੰਦੀਪ ਸਿੰਘ। इसमें ਜਿਹੜੇ ਅਨਿਲ ਹੈ, उन पे ਵੀ ਪੁਰਾਣੇ ਦੋ ਮੁਕੱਦਮੇ ਦਰਜ ਨੇ ਤੇ ਸੰਦੀਪ ਦੇ ਉੱਪਰ ਪੁਰਾਣਾ ਕੋਈ ਮੁਕੱਦਮਾ ਦਰਜ ਨਹੀਂ ਹੈ। ਜਿਹੜੇ ਮੁਕੱਦਮੇ ਦਰਜ ਹੈ ਅਨਿਲ ਦੇ ਖਿਲਾਫ, ਉਹ ਫਿਰੋਜ਼ਪੁਰ ਦੇ ਵਿੱਚ ਹੀ ਦਰਜ ਨੇ ਔਰ ਦੂਜਾ ਜਿਹੜਾ ਸੰਦੀਪ ਹੈ, ਉਹ ਕਪੂਰਥਲਾ ਦਾ ਰਹਿਣੇ ਵਾਲਾ ਨੇ। ਜਿਹੜੇ ਮੇਨ ਦੋਸ਼ੀ ਆਜ ਫੜੇ ਗਏ ਨੇ, ਉਹ ਉਹਨਾਂ ਦਾ ਪਰਚਾ ਥਾਣਾ ਕੁਲਗੜੀ ਦੇ ਵਿੱਚ ਕੀਤਾ ਗਿਆ ਨੇ। ਜੋ ਮੇਨ ਦੋਸ਼ੀ ਹੈ ਡਿੰਪਲ ਉਰਫ ਮਿੰਟੂ, ਉਸ 'ਤੇ ਟੋਟਲ ਪੁਰਾਣੇ ਸੱਤ ਮੁਕੱਦਮੇ ਦਰਜ ਨੇ ਤੇ ਨਾਲ ਜਿਹੜਾ ਉਸਦੇ ਹੈਰੀ ਜੋ ਉਹਦਾ ਸਾਥ ਦਿੰਦਾ ਸੀਗਾ, ਉਸ 'ਤੇ ਪੁਰਾਣੇ ਦੋ ਮੁਕੱਦਮੇ ਦਰਜ ਹੈ। ਇਹ ਦੋਨੋਂ ਮੰਨਦੇ ਨੇ ਕਿ ਇਹਨਾਂ ਨੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਕਈ ਵਾਰ ਵਾਰਦਾतें ਕੀਤੀ ਹੈ। ਇਨਫੈਕਟ ਦੱਸਣਯੋਗ ਇਹ ਵੀ ਹੈਗਾ ਕਿ ਇਸ ਦੌਰਾਨ ਇਹਨਾਂ ਨੂੰ ਫੜਨ 'ਚ ਅਸੀਂ ਦੋ ਢਾਈ ਮਹੀਨੇ ਸੇ ਇਹਨਾਂ ਨੂੰ ਫੜਨ ਲਈ ਅਸੀਂ ਲੱਗੇ ਸੀਗੇ। ਸਾਡੀ ਨੋਟਿਸ ਦੇ ਵਿੱਚ ਆਇਆ ਸੀਗਾ ਕਿ ਸੋਲਾਂ ਗਿਆਰਾਂ ਨੂੰ ਇੱਕ ਐਕਸੀਡੈਂਟ ਮੇ ਇੱਕ ਬਜ਼ੁਰਗ ਜਿਹੜੇ ਸੱਤਰ ਸਾਲ ਸੇ ਉੱਤੇ ਸੀਗੇ, ਸੀਨੀਅਰ ਸਿਟੀਜ਼ਨ ਦੀ ਡੈਥ ਹੋਈ ਸੀ। ਉਹਨੂੰ ਆਗੇ ਗਾਂਹ ਟਰੇਸ ਕਰਦੇ ਕਰਦੇ ਪੁਲਿਸ ਨੇ ਇਹ ਪਾਇਆ ਕਿ ਉਹਦੇ ਵਿੱਚ ਸੀਸੀਟੀਵੀ ਕੈਮਰੇ 'ਚ ਇਦਾਂ ਦੇ ਫੁਟੇਜ ਆਏ, ਜਿਸ ਦੌਰਾਨ ਇਹ ਪਾਇਆ ਗਿਆ ਕਿ ਦੋ ਅਨਆਇਡੈਂਟੀਫਾਈਡ ਲੋਕ ਉਹਨਾਂ ਦੀ ਸਨੈਚਿੰਗ ਕਰ ਰਹੇ ਸੀਗੇ, ਜਿਸ ਸੇ ਉਹ ਉਹਨਾਂ ਨੂੰ ਜਬ ਧੱਕਾ ਲਗਾ ਤੇ ਉਹ ਗਿਰ ਪਏ ਤੇ ਬਾਅਦ 'ਚ ਉਹਨਾਂ ਦੀ ਅਨਫੋਰਚੂਨੇਟਲੀ ਡੈਥ ਹੋ ਗਈ। ਉਸ ਵਕਤ ਉਹ ਨਾ ਹੀ ਆਈਡੈਂਟੀਫਾਈਡ ਸੀਗੇ, ਨਾ ਹੀ ਟਰੇਸ ਸੀਗੇ। ਫਿਰੋਜ਼ਪੁਰ ਪੁਲਿਸ ਨੇ ਦੋ ਗਿਆਰਾਂ ਦੋ ਹਜ਼ਾਰ ਚੌਵੀ ਮੇ ਕੈਂਟ ਥਾਣੇ ਮੇ ਪਰਚਾ ਦਰਜ ਕੀਤਾ ਤੇ ਉਹਦੇ ਬਾਅਦ ਇਹਨਾਂ ਨੂੰ ਪਹਿਲੇ ਆਈਡੈਂਟੀਫਾਈ ਕੀਤਾ ਔਰ ਉਸਕੇ ਬਾਅਦ ਇਹਨੂੰ ਟਰੇਸ ਕਰਨ ਲਈ ਪੂਰੇ ਢਾਈ ਮਹੀਨੇ ਅਸੀਂ ਲੱਗੇ ਰਹੇ। ਫਾਈਨਲੀ ਇਹਨੂੰ ਫੜਨ 'ਚ ਅਸੀਂ ਕਾਮਯਾਬ ਰਹੇ ਨੇ। ਔਰ ਵੀ ਵਾਰਦਾतें ਇਹਨਾਂ ਨੇ ਕੀਤੀ ਹੈ। ਇਹ ਸਪੈਸ਼ਲੀ ਜਿਹੜੇ ਬਜ਼ੁਰਗ ਹੁੰਦੇ ਨੇ, ਸੀਨੀਅਰ ਸਿਟੀਜ਼ਨ ਹੁੰਦੇ ਨੇ, ਜਿਹੜੇ ਟੂ ਵੀਲਰ ਦੇ ਵਿੱਚ ਟਰੈਵਲ ਕਰ ਰਹੇ ਹੁੰਦੇ ਹੈ, ਜਿਹੜੀ ਮਹਿਲਾਏਂ ਇਕੱਲੇ ਜਾ ਰਹੀ ਹੁੰਦੀ ਨੇ ਜਾਂ ਫਿਰ ਅਦਰਵਾਈਜ਼ ਕਮ ਉਮਰ ਦੇ ਜਿਹੜੇ ਬੱਚੇ ਹੁੰਦੇ ਨੇ, ਉਹਨੂੰ ਹੀ ਟਾਰਗੇਟ ਕਰਦੇ ਸੀਗੇ।
ਇਹਨਾਂ ਦੇ ਸਨੈਚਰਾਂ ਦੇ ਕੋਲੋਂ ਕੋਈ ਪਿਸਟਲ ਵੀ ਬਰਾਮਦ ਹੋਇਆ?
ਹਾਂਜੀ, ਜਿਹੜਾ ਥਾਣਾ ਕੁਲਗੜੀ का मुकदमा नंबर सतारह बटा पच्चीस है, उसमें एक पिस्टल ਇਹਨਾਂ ਨੂੰ ਪਾਈ ਗਈ ਹੈ, ਡਿੰਪਲ ਉਰਫ ਮਿੰਟੂ ਦੇ ਕੋਲ ਪਾਈ ਗਈ ਹੈ ਇਹ ਪਿਸਟਲ।
ਤੇ ਕਿੰਨੇ ਫੜੇ ਗਏ?
ਟੋਟਲ ਛੇ ਦੋਸ਼ੀ ਜਿਹੜੇ ਹੈਗੇ, ਉਹ ਗ੍ਰਿਫਤਾਰ ਕੀਤੇ ਗਏ ਹੈ। ਇਹ ਥਾਣਾ ਮੱਲਾਵਾਲਾ ਤੇ ਥਾਣਾ ਕੁਲਗੜੀ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। ਇਹ ਸਨੈਚਿੰਗ ਕਰਦੇ ਸੀਗੇ ਔਰ ਸਾਡੇ ਸਿਟੀ ਏਰੀਆ ਦੇ ਵਿੱਚ, ਰੂਰਲ ਏਰੀਆ ਦੇ ਵਿੱਚ ਤੇ ਜ਼ੀਰਾ ਏਰੀਆ ਦੇ।